ਅੱਜ ਨਾ ਹੁਣ ਮੈਂ ਪ੍ਰੈਜ਼ੈਂਟ ਹੀ ਬਟਾਲੇ ਤੇ ਇੱਕ ਸੂਚਨਾ ਮਿਲੀ ਕਿ ਅ, ਇੱਕ ਨੌਜਵਾਨ ਜਿਹੜਾ ਹੁੱਲੜਬਾਜੀ ਕਰ ਰਿਹਾ ਹੈ ਤੇ ਜਾਮ ਲੱਗਾ ਦੋਵਾਂ ਸਾਈਡਾਂ ਤੇ ਤੇ ਮੈਂ ਮੌਕੇ ਤੇ ਆਣ ਕੇ ਦੇਖਿਆ ਬੇਰਿੰਗ ਕਾਲਜ ਦੇ ਗਾੜੀ, ਉਹ ਥੋੜਾ ਉਹਨੂੰ ਅ, ਸੱਟ ਸੁੱਟ ਵੀ ਲੱਗੀ, ਖੂਨ ਵਗ ਰਿਹਾ ਸੀ ਉਹ ਜਵਾਨ ਦਾ, ਬਟ ਲੱਗਦਾ ਹੀ ਉਹਨੇ ਕੋਈ ਨਸ਼ੀਲੇ ਪਦਾਰਥ ਦਾ ਸੇਵਨ ਕੀਤਾ ਹੈ। ਉਹਨੂੰ ਮੈਂ ਇੱਥੋਂ ਚੁੱਕ ਕੇ ਤੇ ਇਲਾਜ ਵਾਸਤੇ ਉਹਨੂੰ ਹਸਪੀਟਲ ਭੇਜਿਆ ਇੱਥੋਂ। ਬਾਕੀ ਚੌਂਕੀ ਅਰਬਨ ਅਸਟੇਟ ਇੰਚਾਰਜ ਜੋ ਥਾਣੇ ਸਿਵਲ ਲਾਈਨ ਦੇ ਵਿੱਚ ਪੈਂਦਾ ਹੈ, ਉਹਨੂੰ ਮੈਂ ਇੰਟੀਮੇਸ਼ਨ ਕਰਤੀ ਹੈ, ਉਹ ਆ ਰਹੇ ਨੇ, ਆਣ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕਰਦੇ ਨੇ।
ਤੋ ਕੋਈ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਇੰਜਰਡ ਤੇ ਨਹੀਂ ਹੋਇਆ ਦੂਸਰਾ ਬੰਦਾ ਕੋਈ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਸੂਚਨਾ ਨਹੀਂ ਮਿਲੀ ਇੰਜਣ ਬਾਰੇ ਕੋਈ।
ਬੰਦੇ ਫੋਟੋ ਖਿੱਚਣ।
ਪ੍ਰਿੰਸੀਪਲ ਡੀਯੂਸੀ ਕਾਲਜ ਬਟਾਲਾ।
ਸਰ, ਕੀ ਘਟਨਾ ਹੋਈ ਤੁਹਾਡੇ ਕਾਲਜ ਦਾ?
ਘਟਨਾ ਸਵਾ ਗਿਆਰਾਂ ਵਜੇ ਮੈਂ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ, ਉਹਨਾਂ ਨੂੰ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ, ਕੋਈ ਮੈਨ ਆ ਔਰ ਉਹ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ
ਨੇ ਬੱਸ ਸ਼ੇਪ
ਹਾਂਜੀ।
ਤੇ ਕਹਿੰਦਾ ਕਿ ਮੈਂ ਫੋਰਸਫੁਲੀ ਕਾਲਜ ਆਉਣਾ, ਅੰਦਰ ਆਉਣਾ ਹੀ ਆਉਣਾ ਵਾ, ਤੇ ਉਹਨੇ ਸ਼ਰਾਬ ਪੀਤੀ ਹੋਈ ਹੈ।
ਹਾਂਜੀ।
ਕਾਰਨ ਦੱਸਿਆ ਕੋਈ ਅੰਦਰ ਆਉਂਦਾ ਨੇ?
ਉਹ ਕਹਿੰਦਾ ਜੀ ਮੈਂ ਬੜਾ ਪੁਰਾਣਾ ਸਟੂਡੈਂਟ ਹਾਂ, ਮੇਰੀਆਂ ਯਾਦਾਂ ਜੁੜੀਆਂ, ਮੈਂ ਵੀ ਇੱਥੇ ਮੇਰੇ ਕੋਲ ਛਿਆਸੀ ਤੋਂ ਨੜਿੰਨਵੇਂ ਤੱਕ ਪੜ੍ਹਿਆ, ਬਾਅਦ 'ਚ ਬਾਨਵੇਂ ਦਾ ਇੱਥੇ ਪੜ੍ਹਾਇਆ, ਤੇਤੀ ਸਾਲ ਹੋ ਗਏ।
ਆ ਕੱਢ ਇਹਨਾਂ ਨੂੰ ਬਾਹਰ। ਨਾਲੇ ਬੱਸ ਆਣੀ ਨਹੀਂ ਇੱਥੇ। ਹਾਂਜੀ,
ਮੈਂ ਇਸ ਨੂੰ ਇੰਨਾ ਐਜ਼ ਸਟੂਡੈਂਟ ਵੇਖਿਆ, ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ, ਜਿੰਨੀ ਕਿ ਮੇਰੀ ਜਾਣਕਾਰੀ।
ਆਹ ਬੱਸ ਖਿਲਾਰੀ ਨਹੀਂ ਇੱਥੇ।
ਸਰ, ਕੋਈ ਹੁੱਲੜਬਾਜ਼ੀ ਵੀ ਕੀਤੀ ਹੈ ਬਾਹਰ ਇਹਨਾਂ ਨੇ?
ਮੈਂ ਦੱਸਦਾ ਤੇ ਇਹਨੇ ਇਹਨੇ ਕੀ ਕੀਤਾ ਫਿਰ, ਗਾਲਾਂ ਕੱਢਦਾ ਸੀ, ਕੁੜੀਆਂ ਦੀਆਂ ਗਾਲਾਂ ਕੱਢਦਾ ਸੀ, ਸ- ਸਰਦਾਰਾਂ ਨੂੰ ਗਾਲਾਂ ਕੱਢਦਾ ਸੀ ਤੇ ਕਦੀ ਹੀ ਅਹ, ਕ੍ਰਿਸ਼ਨ ਨੂੰ ਗਾਲਾਂ ਕੱਢਦਾ ਸੀ।
ਉਹ ਇਕੱਲਾ ਹੀ ਏਜੰਟ ਆ ਉੱਥੇ।
ਫਿਰ ਉਹ ਗੇਟ ਤੇ ਆ ਕੇ ਤੇ ਇੱਕ ਮੁੰਡੇ ਦੀ ਪੱਗ ਲਾਹਤੀ ਉਹਨੇ ਤੇ ਫਿਰ ਮੁੰਡਿਆਂ ਨੇ ਫਿਰ ਇਹਨੂੰ ਫਿਰ ਜੋ ਪ੍ਰਸ਼ਨ
ਸੋ ਕੋਈ ਕਾਰ ਕੂਰ ਵੀ ਭੱਜੀ ਹੈ ਜੀ?
ਇਹ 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 ਆ ਮਾਰੀ ਸ਼ੀਸ਼ੇ ਤੇ।
ਨਹੀਂ, ਕਾਰ ਨਹੀਂ ਭੰਨੀ ਗਈ, ਕਾਰ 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 ਕੀ ਆ, ਕਾਰ ਸੀ ਉਹ। ਫਿਰ ਇਹਨੇ ਬੱਸ ਬੱਸ ਦੇ ਉੱਤੇ ਸ਼ੀਸ਼ੇ ਤੇ ਮਾਰ ਕੇ ਸ਼ੀਸ਼ੇ ਤੋੜਦਾ ਬੱਸ ਦਾ ਗੁੱਸੇ ਨਾਲ।
ਪਤਾ ਲੱਗਿਆ ਕੌਣ ਆ?
ਇਹਨੇ ਬੱਸ ਸ਼ੇਪ
ਪਤਾ ਨਹੀਂ, ਉਹ ਅਰਬਨ ਅਸਟੇਟ ਭੇਜਦਾ ਉਹਨੂੰ ਚੌਂਕੀ ਵਾਲਿਆਂ ਨੇ, ਕੰਟਰੋਲ ਰੂਮ ਨੇ ਅਰਬਨ ਅਸਟੇਟ ਤੋਂ ਫੋਨ।
ਨਾ ਨੂੰ ਪਤਾ। ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਪੁਲਿਸ ਕਾਰਵਾਈ ਠੀਕ ਸੀ, ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜ੍ਹੇ ਜਿਹੇ ਇਸ ਕਰਕੇ।
ਸਰ, ਕੋਈ ਗੱਡੀ ਵੀ ਮਾਰੀ ਇਹਨੇ ਗੇਟ ਦੇ ਨਾਲ ਕੋਈ?
ਹਾਂਜੀ, ਗੇਟ ਤੇ ਗੱਡੀ ਮਾਰੀ, ਗੇਟ ਸਾਰਾ ਅਨਬੈਲੈਂਸ ਹੋ ਗਿਆ।
ਆ ਕੱਢ ਇਹਨਾਂ ਨੂੰ ਬਾਹਰ।
ਉਹ ਹੁਣ ਉਹਨੂੰ ਠੀਕ ਕਰਾਵਾਂਗੇ ਜਿੱਦਾਂ ਫੋਟੋ ਖਿੱਚ ਕੇ ਤੇ ਫਿਰ ਦੇਖ ਠੀਕ।
ਨਾਲੇ ਬੱਸ ਆਣੀ ਨਹੀਂ ਇੱਥੇ।
ਕੀ ਮੰਗ
ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਹੋ ਤੁਸੀਂ?
ਇਹ ਆਹ ਬੱਸ ਖਿਲਾਰੀ ਨਹੀਂ ਇੱਥੇ।
ਆਪਾਂ ਤੇ ਪੁਲਿਸ ਨੂੰ ਦੇਤਾ ਹੈਂਡਓਵਰ ਕਰ, ਅਨ ਅਨਆਇਡੈਂਟੀਫਾਈਡ ਬੰਦਾ ਸੀਗਾ ਤੇ ਇਹਨੇ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਦਰ ਆ ਕੇ ਗਾਲਾਂ ਕੱਢੀਆਂ ਸਰੇਆਮ।
ਕੀ ਮੰਗ ਕੀ ਕੀਤੀ ਹੈ?
ਹਾਂਜੀ,
ਮੰਗ ਕੀ ਕਰਦੇ ਹੋ ਪੁਲਿਸ ਕੋਲੋਂ?
ਪੁਲਿਸ ਨੂੰ ਮੰਗ ਕਰਦੇ ਆ ਵੀ ਇਹੋ ਜਿਹੇ ਅਨਸਰ ਨਹੀਂ ਆਉਣੇ ਚਾਹੀਦੇ ਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਇਕੱਲਾ ਹੀ ਏਜੰਟ ਆ ਉੱਥੇ।
ਸ਼ਰਾਬ ਪੀਤੀ, ਦਸ ਵਜੇ ਸ਼ਰਾਬ ਪੀਤੀ ਉਹਨੇ ਤੇ ਗਾਲੀ ਗਲੋਚ ਕਰਦਾ ਪਿਆ, ਕਾਲਜ ਐਗਜ਼ਾਮ ਹੋ ਰਹੇ ਆ।
ਕੋਈ ਸੀਸੀਟੀਵੀ ਵੀ ਨਹੀਂ ਆਈ?
ਇਹ ਇਹ ਆਹ ਮਾਰੀ ਸ਼ੀਸ਼ੇ ਤੇ।
ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂਜੀ, ਫੁਟੇਜ ਹੈਗੀ ਨਾ ਕੋਲ ਸਾਰੀ, ਗੇਟ ਦੀ ਜੋ ਵੀ ਰਿਕਾਰਡਿੰਗ ਹੈਗੀ ਤੁਹਾਨੂੰ ਦਿਆਂਗੇ ਆਪਾਂ।
ਠੀਕ।